ਚੱਲ ਦੁੱਧ ਨੂੰ ਉਬਾਲਾ ਤੇ ਆ ਗਿਆ ਵਾ, ਤੜਕਾ ਕੱਟ ਲੈਣੀ ਸਾਗ ਵਾਸਤੇ, ਜਦੋਂ ਖਾਣਾ ਫਿਰ ਤੜਕਾ ਲਾ ਲਾਂਗੇ।
ਜਿਵੇਂ ਕੀ ਡੇ ਜੇ ਕਰਨ?
ਕਰਨਾ ਕੁਰਨਾ ਕੀ ਆ, ਸਾਗ ਧਰਿਆ ਸੀਗਾ ਤੇ ਮੈਂ ਕਿਹਾ ਚੱਲ ਤੜਕਾ ਕੱਟ ਲੈਣੀ ਆ।
ਹਾਂ। ਆ ਚੰਗਾ ਕੀਤਾ ਈ, ਬੜਾ ਜੀ ਕਰਦਾ ਇਸ ਸਾਗ ਨੂੰ।
ਸੱਚੀ ਮੁੱਚੀ?
ਹੋਰ।
ਲੈ ਦੱਸ, ਅੱਜ ਤੇ ਹੋਰ ਵੀ ਕੁਛ ਮੰਗਦੇ ਤੇ ਉਹ ਵੀ ਮਿਲ ਜਾਣਾ ਸੀ ਫਿਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਸਾਗ ਨੂੰ ਲਾਓ ਤੜਕਾ ਤੁੜਕਾ, ਠਹਿਰ ਕੇ ਖਾਣੇ ਰੋਟੀ।
ਹਾਂ, ਨਹੀਂ ਬਸ ਲੱਗੀ ਤੜਕਾ ਚੀਰਨ ਮੈਂ।
ਅੱਛਾ ਅੱਛਾ।
ਆਹੋ, ਤੁਸੀਂ ਕਿੱਥੋਂ ਆਏ ਜੇ?
ਉਹ ਮੈਂ ਵੀ ਇੱਥੋਂ ਕਿਤੇ ਆਇਆ ਫਿਰਦਾ ਤੁਰਦਾ।
ਹਾਂ।
ਬੰਦਾ ਹੈ ਕੋਈ ਤੇ ਟੱਕਰਿਆ ਹੈ ਮੈਨੂੰ।
ਅੱਛਾ। ਹਾਂ।
ਤੇ ਰਿਸ਼ਤੇ ਦੀ ਪਾਉਂਦੇ ਦੱਸ ਨਾ ਵੱਲੋਂ।
ਆਪਣੀ ਨਹੁੰ ਵਾਸਤੇ?
ਆਹੋ।
ਅੱਛਾ ਅੱਛਾ, ਤੇ ਕੀ ਕਰਦਾ ਮੁੰਡਾ?
ਮੁੰਡਾ ਰਹਿੰਦਾ ਬਾਹਰ ਇਟਲੀ।
ਇਟਲੀ?
ਆਹੋ।
ਅੱਛਾ, ਲੈ ਦੱਸ।
ਤੇ ਕਹਿਣ ਡਿਆ ਸੀ ਵੀ ਜੇ ਤੁਸੀਂ ਕਰਨਾ ਵਾ ਤੇ ਮੈਂ ਗਾੜੀ ਗੱਲ ਕਰਾਂ।
ਇਟਲੀ ਚੰਗਾ ਵਾ ਮੁਲਕ?
ਹੈਂ, ਤੇ ਚੰਗਾ ਹੀ ਆ, ਸਾਰੀ ਦੁਨੀਆ ਜਾਣ ਡਈ ਆ ਉੱਥੇ, ਲੋਕੀ ਦੋ ਦੋ ਤਿੰਨ ਤਿੰਨ ਲੱਖ ਰੁਪਇਆ ਕਮਾਉਣ ਡੇ ਆ।
ਆਹੋ, ਗੱਲ ਤੇ ਸਹੀ ਹੈ। ਤੇ ਮੁੰਡਾ ਕਿੱਦਾਂ, ਕੁਆਰਾ ਵਾ?
ਮੁੰਡਾ ਕੁਆਰਾ ਵਾ ਤੇ ਹੈ ਵੀ ਕੱਲਾ ਕੱਲਾ ਵਾ।
ਅੱਛਾ।
ਆਹੋ।
ਤੇ ਫਿਰ ਇਹ ਤੇ ਨਹੀਂ ਪਤਾ ਉਹਨਾਂ ਨੇ ਵੀ ਸਾਡੀ ਕੁੜੀ ਪਹਿਲਾਂ ਵਿਆਹੀ ਹੈ?
ਮੈਂ ਤੈਨੂੰ ਹਾਂ ਗੱਲ ਕਹੀ ਸੀ, ਮੈਂ ਵੀ ਲੁਕਾ ਨਾ ਰੱਖੀ ਕਿਸੇ ਗੱਲ ਦਾ, ਮੁੜ ਕੇ ਕੱਲ ਨੂੰ ਕੋਈ ਗੱਲ ਨਿਕਲ ਆਈ ਨਾ ਤੇ ਫਿਰ ਬੜਾ ਔਖਾ ਹੁੰਦਾ ਵਾ ਹੈਂ।
ਹਾਂ ਹਾਂ। ਹਾਏ ਹਾਏ, ਤੁਸੀਂ ਕਾਹਨੂੰ ਦੱਸਣਾ ਸੀਗਾ?
ਆਹੋ, ਮੈਂ ਉਹਨੂੰ ਆਖਿਆ, ਮੈਂ ਵੀ ਆਹ ਗੱਲ ਦੱਸਦੀ।
ਹੈ,
ਉਹ ਮੈਨੂੰ ਉਹ ਉਹ ਫਿਰ ਮੈਨੂੰ ਕਹਿੰਦਾ ਵੀ ਤੂੰ ਤੂੰ ਗੱਲ ਦੀ ਪਰਵਾਹ ਨਾ ਕਰ, ਅਸੀਂ ਨੀ ਕਿਸੇ ਨੂੰ ਦੱਸਣਾ।
ਐਵੇਂ ਦੱਸਦੀ?
ਮੈਂ ਵੀ ਯਾਰ
ਤੁਹਾਡੇ ਨੂੰ ਸਿਆਣਾ ਨਹੀਂ, ਤੁਹਾਨੂੰ ਸਿਆਣਾ ਤਾਂ ਫਿਰ ਉਹ ਨਿਕਲਿਆ ਜਿਹੜਾ ਆਂਦਾ ਵੀ ਆਹ ਗੱਲ ਛੱਪੀ ਰਹਿਣ ਦੋ, ਵੀ ਕੁੜੀ ਦਾ ਪਤਾ ਨਾ ਲੱਗੇ ਵੀ ਕੁੜੀ ਵਿਆਹੀ ਹੈ ਕਿ ਕੁਆਰੀ ਹੈ।
ਜੀਵਨ ਹੈ, ਤੂੰ ਕਿਹੋ ਜਿਹੀਆਂ ਗੱਲਾਂ ਕਮਲੀਆਂ ਕਰਨੀ ਹੁੰਦੀ ਆ, ਮੁੜ ਕੇ ਫੇਰ ਬਖਾਂਤ ਪੈ ਗਈ ਤੇ ਮੁੜ ਕੇ ਚੰਗੇ ਰਵਾਂਗੇ ਹੈ।
ਨਾ,
ਅੱਗੇ ਇੱਕ ਥਾਂ ਤੇ ਕੰਮ ਮਹਾਂ ਖਲਾਸੀ ਕਰਾਈ ਹੈ।
ਮੁੰਡੇ ਨੇ ਕਿਹੜਾ ਇੱਥੇ ਰਹਿਣਾ, ਮੁੰਡੇ ਨੇ ਬਾਹਰ ਚਲ ਜਾਣਾ ਵਾ ਤੇ ਕੁਛ ਟਾਈਮ ਪਾ ਕੇ ਨੇ ਕੁੜੀ ਨੂੰ ਵੀ ਨਾਲ ਲੈ ਜਾਣਾ। ਸਾਡੀ ਕੁੜੀ ਨੂੰ ਨਾਲ ਲੈ ਜਾਊਗਾ ਨਾ?
ਉਹ ਨਾਲ ਖੜੂਗਾ, ਸਾਰੇ ਦੁ- ਅੱਗੇ ਲੋਕੀ ਫੈਮਿਲੀ ਨਾਲ ਖੜਦੇ ਹੀ ਉੱਥੇ।
ਇਹ ਤਾਂ ਗੱਲ ਹੈ ਵਾ, ਪਰ ਏਡੀ ਛੇਤੀ ਕੱਲ ਹੀ ਡੇ ਆ ਕਰਨ, ਨਾਲੇ ਜਿਹੜਾ ਮੁੰਡਾ ਬਾਹਰੋਂ ਆਉਂਦਾ ਵਾ ਉਹਨੂੰ ਤਾਂ ਪੰਜਾਹ ਰਿਸ਼ਤੇ।
ਗੱਲ ਤੇ ਇਹ ਆ ਨਾ ਵਿੱਚ ਉਹਦੀ ਮਾਂ ਰਹਿੰਦੀ ਹੈ ਬਿਮਾਰ।
ਅੱਛਾ।
ਤੇ ਠੀਕ ਆ, ਉਹਦਾ ਇਰਾਦਾ ਵੀ ਚੱਲ ਜਿਸ ਤਰ੍ਹਾਂ ਮਰਜ਼ੀ ਹੁੰਦਾ ਵਾ, ਅੱਜ ਕੱਲ ਘੜੀ ਦੇ ਤੇ ਬੰਦੇ ਦਾ ਪਤਾ ਕੋਈ ਨਹੀਂ।
ਨਹੀਂ ਤੇ ਇਹਦਾ ਮਤਲਬ ਇਹ ਹੈ ਵੀ ਹੋਰ ਕੋਈ ਵੀ ਨਹੀਂ ਹੈਗਾ ਪਰਿਵਾਰ ਵਿੱਚ?
ਨਹੀਂ ਨਹੀਂ, ਉਹੀ ਆ।
ਅੱਛਾ ਅੱਛਾ।
ਮਾਂ ਪਿਓ ਆ ਤੇ ਬਸ ਇਕੱਲਾ ਆਪ ਆ ਮੁੰਡਾ।
ਠੀਕ ਆ ਠੀਕ ਆ ਠੀਕ ਆ।
ਤੇ ਨਾਲੇ ਚੰਗਾ ਵਾ ਸਗੋਂ, ਬਹੁਤਾ ਲਾਣਾ ਨੀਗਾ ਤੇ ਕੁੜੀ ਸਾਡੀ ਦੇ ਪੈਰ ਲੱਗ ਜਾਣਗੇ।
ਹੂੰ। ਆਹ ਤੇ ਗੱਲ ਹੈਗੀ ਤੁਹਾਡੀ ਵਧੀਆ।
ਹੈਂ।
ਤੇ ਚੱਲ ਜੇ ਫੋਟੋ ਹੈਗੀ ਤੇ ਫੋਟੋ ਵਿਖਾ ਲਓ ਭਲਾ ਮੈਨੂੰ।
ਆਹ ਵੇਖਾ, ਫੋਟੋ ਤਾਂ ਨੇ ਪਾਈ ਆ।
ਅੱਛਾ।
ਆਈਓ ਉਹਦਾ ਖੋਲੋ ਇੱਕ ਮਿੰਟ, ਆਈਓ।
ਲੈ, ਮੁੰਡਾ ਤਾਂ ਬੜਾ ਸੋਹਣਾ ਵਾ।
ਹੈਂ?
ਹੈਂ, ਏਦਾਂ ਕਰਾਂ, ਮੈਂ ਆਪਣੀ ਨਵ ਨੂੰ ਵਿਖਾ ਲਾਂ ਪਹਿਲਾਂ ਫੋਟੋ।
ਵੇਖ ਲਾ ਵਿਖਾਲ ਕੇ।
ਵੇਖਿਓ, ਉਹਨੇ ਖੁਸ਼ ਹੋ ਜਾਣਾ ਵਾ, ਮੁੰਡਾ ਤਾਂ ਹੈ ਹੀ ਬੜਾ ਸੋਹਣਾ ਵਾ।
ਮੇਰੀ ਗੱਲ ਸੁਣ ਲੈ, ਖੁਸ਼ ਹੋਵੇ ਨਾ ਹੋਵੇ, ਜਿਹੜਾ ਕੰਮ ਕਰਦਾ ਤੇ ਕਰਨਾ ਹੀ ਪੈਣਾ ਹੈ।
ਚੱਲ।
ਇਹ ਵੀ ਬੜਾ ਤਗੜਾ ਮਨ ਤੇ ਬੋਝ ਵਾ। ਤੇ ਪਰ ਇੱਕ ਗੱਲ ਹੀ ਉਹ, ਜੇ ਹੁਣ ਕਿਤੇ ਤੇ ਗੱਲਬਾਤ ਰਿਸ਼ਤੇ ਤੇ ਚ ਤੁਰ ਪਈ ਨਾ, ਤੇ ਹੁਣ ਪਹਿਲੋਂ ਵਾਲਾ ਕੰਮ ਨਾ ਕਰੀ। ਆ ਤੇਰੇ ਗਾੜੀ ਹੱਥ ਜੋੜੇ, ਮਹਾ ਕੰਮ ਲੱਭਾ ਹੀ ਫੇਰ।
ਤੁਸੀਂ ਤੇ ਬਸ ਆਹੋ ਹੀ ਕੰਮ ਕਰਿਆ ਕਰੋ। ਮੈਂ ਆਪਣਾ ਪਾਗਲ ਵਾਂ? ਮੈਂ ਆਪਣੀ ਧੀ ਦਾ ਘਰ ਨਹੀਂ ਵਸਾਉਣਾ? ਮੈਂ ਡਿਸ਼ ਦੇਣ ਵਾਂ? ਤੁਸੀਂ ਤਾਂ ਸੱਚੀ ਮੈਨੂੰ ਨਾ ਚਿੱਥੀ ਕਰਕੇ ਸੁੱਟ ਦਿੰਦੇ ਜੇ।
ਮੇਰਾ ਕੰਮ ਆ ਦੱਸਣਾ, ਠੀਕ ਆ?
ਹੂੰ।
ਗੱਲ ਤੇ ਅਮਲ ਕਰੀ।
ਉਹਦਾ ਮੁੰਡਾ ਸੋਹਣਾ ਵਾ।
ਹੈਂ?
ਤੇ ਚੱਲ ਇਦਾਂ ਕਰਦੀ ਆ, ਮੈਂ ਕੁੜੀ ਨੂੰ ਜਾ ਕੇ ਫੋਟੋ ਵਿਖਾ ਕੇ ਆਉਣੀ ਆ, ਠੀਕ ਆ? ਫਿਰ ਵਿਖਾਲਦਾ।
ਆਹੋ। ਤੇ ਵਿਖਾਲ ਦੇ।
ਚੱਲ ਤੁਸੀਂ ਬੈਠੋ ਬਾਹਰ ਤੇ ਮੈਂ ਚਾਹ ਬਣਾ ਕੇ ਦਿੰਨੀ ਆ ਤੇ ਫਿਰ ਮਗਰ ਤੜਕਾ ਲਾ ਲੈਂਦੇ ਆ।
ਆਹੋ। ਚੱਲ ਜੋ ਵੀ ਹੈਗਾ ਵਾ ਨਾ, ਤੇ ਉਹਨੂੰ ਕਹਿ ਵੀ ਪੁੱਤ ਹੁਣ ਨਾ ਮਹਾ ਕੰਮ ਲੱਭਾ ਜੇ ਤੇ ਹੁਣ ਨਾ ਨਾ ਕਰੇ ਹੈਂ।
ਹਾਂ, ਚੱਲ ਕੋਈ ਨਹੀਂ, ਕਹਿ ਦੂੰਗੀ।
ਆਹੋ, ਚੱਲ ਵੇਖ ਲੈ ਫਿਰ।
ਲੈ, ਕਿੱਡਾ ਸੋਹਣਾ ਮੁੰਡਾ ਵਾ ਤੇ ਉੱਤੋਂ ਕੁਵਾਰਾ। ਨਵ, ਤੇਰੀ ਕਿਸਮਤ ਬੜੀ ਤੇਜ਼ ਵਾ, ਤੂੰ ਆਪਣੇ ਆਪ ਨੂੰ ਤੇ ਐਵੇਂ ਕਰਦੀ ਰਹਿੰਦੀ ਆ, ਹਾਏ ਐਉਂ ਹੋ ਗਿਆ, ਹਾਏ ਜਿਉਂ ਹੋ ਗਿਆ। ਵੇਖੀ ਸਹੀ ਕਿੰਨਾ ਸੋਹਣਾ ਮੁੰਡਾ, ਨਵ ਨੂੰ ਝੱਟ ਪਸੰਦ ਆ ਜਾਣਾ ਵਾ। ਉਹ ਖਾਲਣੀ ਜਾ ਕੇ।
ਸਨੀ, ਮੇਰੀ ਸੁਣੋ ਗੱਲ, ਆ ਮੇਰੇ ਕੋਲ ਨਹੀਂ ਹੁਣ ਇੱਥੇ ਰਿਹਾ ਜਾਂਦਾ, ਠੀਕ ਆ ਨਾ? ਮੰਮੀ ਦੀਆਂ ਗੱਲਾਂ ਸੁਣੀਆਂ ਜਾਂਦੀਆਂ ਵਾ। ਤੇ ਤੁਸੀਂ ਏਦਾਂ ਕਰੋ ਹਾਂ, ਤੁਸੀਂ ਆਪਣਾ ਹੀ ਕਿਤੇ ਕੋਠੀ ਕਾਠੀ ਪਾ ਲਓ ਹਾਂ ਕਿਤੇ।
ਐਸ ਦਿਨ ਇੱਥੇ ਰਹਿਣ ਤੇ ਡਈ ਆ, ਠੀਕ ਆ, ਕੋਠੀ ਕਿਤੇ ਇਦਾਂ ਗੱਲਾਂ 'ਚ ਹੀ ਪੈ ਜਾਣੀ ਆ। ਖਰਚਾ ਪਤਾ ਕਿੰਨਾ ਵਾ?
ਤੇ ਦੱਸ ਹਾਂ, ਤੁਸੀਂ ਤੇ ਏਦਾਂ ਕਹਿਣਾ ਏਦਾਂ ਸਾਡੇ ਕੋਲ ਹੈ ਹੀ ਕੱਖ ਨੀ ਗਾ। ਅਗਲਾ ਨੇ ਅੱਡ ਕੀਤਾ ਵਾ ਤੇ ਕੱਲ ਨੂੰ ਸਾਡੇ ਕੋਲ ਘਰ ਚੋਂ ਵੀ ਕੋਈ ਹਿੱਸਾ ਦੇਣਗੇ ਹੀ, ਕੋਈ ਪੈਲੀ ਆ, ਬੰਦਾ ਪੈਲੀ ਪੂਲੀ ਵੇਚ ਕੇ ਤੇ ਕਦੇ ਆਪਣੀ ਕੋਠੀ ਪਾ ਲੈਂਦਾ ਵਾ।
ਹੂੰ ਐਸ ਦਿਨ ਪੈਲੀ ਵੇਚ ਕੇ ਘਰ ਪਾਈਦੇ ਆ? ਸਾਡੇ ਤੇ ਨਹੀਂ ਕਦੀ ਕਿਸੇ ਨੇ ਪੈਲੀ ਵੇਚ ਕੇ ਘਰ ਪਾਏ ਆ ਵੀ ਮਿਹਨਤ ਨੇ ਬਣਾਇਆ ਉਹਨਾਂ ਨੇ, ਅਸੀਂ ਵੀ ਮਿਹਨਤ ਕਰਾਂਗੇ ਤੇ ਬਣਾ ਲਾਂਗੇ।
ਆਹੋ, ਮਿਹਨਤਾਂ ਕਰ ਕਰਕੇ ਫਿਰ ਪਤਾ ਨੀ ਕਿੰਨੇ ਸਾਲ ਲੱਗਣੇ ਅਜੇ। ਜਦੋਂ ਕੋਲ ਤੁਸੀਂ ਘਰ ਪਾਉਣਾ ਵਾ, ਉਦੋਂ ਨੂੰ ਕੀ ਪਤਾ ਮੈਂ ਮਰ ਖੱਪ ਹੀ ਨਹੀਂ ਜਾਣਾ।
ਓ ਨਹੀਂ ਮਰਦੀ ਤੂੰ, ਮਰ ਜਾਣਾ ਇੰਨੀ ਜਲਦੀ।
ਤੇ ਦੱਸ ਹਾਂ, ਆ ਜਿੱਦਾਂ ਦੀ ਮੰਮੀ ਆ, ਉਹਦਾ ਰੋਜ਼ ਕੋਈ ਨਾ ਕੋਈ ਗੱਲ ਸੁਣਾਈ ਛੱਡਦੀ ਆ, ਮੈਂ ਦੱਸ ਕੀ ਕਰਾਂ?
ਤੇ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਨਾ ਇਹਨਾਂ ਦੇ ਸਾਹਮਣੇ ਹੋਇਆ ਕਰ, ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ।
ਤੇ ਆਪਣੇ ਕੰਮ ਨਾਲ ਹੀ ਮਤਲਬ ਰੱਖਨੀ ਆ।
ਹਾਂ।
ਜਦੋਂ ਆਣ ਕੇ ਕੋਈ ਨਾ ਕੋਈ ਗੱਲ ਕਰ ਦਿੰਦੇ, ਫਿਰ ਅੱਖਾਂ ਪੀਤਾ ਵੀ ਫਿਰ ਮੈਂ ਬੋਲਨੀ ਆ।
ਓ ਯਾਰ ਸੁਣ ਲਿਆ ਕਰ ਉੱਧਰੋਂ ਤੇ ਇੱਧਰੋਂ ਕੱਢ ਦਿਆ ਕਰ। ਤੈਨੂੰ ਮੈਂ ਬੜੇ ਵਾਰੀ ਕਿਹਾ ਵੀ ਕੋਈ ਗੱਲ ਨਹੀਂ, ਟਾਈਮ ਵੇਖੀਦਾ ਹੁੰਦਾ ਆਪਣਾ। ਹੁਣ ਇੰਨਾ ਕੁ ਅੱਗੇ ਹੋਇਆ ਵਾ, ਠੀਕ ਆ, ਹੁਣ ਗਾੜੀ ਕੋਈ ਨਹੀਂ, ਜਦੋਂ ਹੋਊਗਾ ਹੱਥ ਸੌਖਾ ਹੋਊਗਾ ਆਪਣਾ, ਫਿਰ ਘਰ ਦਾ ਸੋਚਾਂਗੇ। ਇਹ ਆ ਵੀ ਉਹ ਤੇ ਮੈਨੂੰ ਵੀ ਪਤਾ ਵੀ ਘਰ ਵੈਸੇ ਆਪਣਾ ਹੀ ਹੋਵੇ ਤੇ ਵਧੀਆ ਗੱਲ ਆ, ਪਰ ਇਹ ਆ ਵੀ ਹੁਣ ਆਪਾਂ ਰਹਿਣ ਦੇ ਹੁੰਦਾ, ਇਹ ਵੀ ਆਪਣਾ ਹੀ ਆ।
ਆਪਣਾ ਤੇ ਹੈਗਾ ਵਾ, ਪਰ ਕਰੀਏ ਕੀ? ਜਾਂ ਤੇ ਫਿਰ ਇਹਨਾਂ ਨੂੰ ਕੱਢੋ ਕਿਤੇ ਜਾਂ ਫਿਰ ਆਪ ਚੱਲੀਏ।
ਯਾਰ ਤੇਰਾ ਦਿਮਾਗ ਖਰਾਬ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਇਹਨਾਂ ਨੂੰ ਕੱਢੋ ਇਹ, ਉਹਨਾਂ ਨੂੰ ਮੈਂ ਕਿੱਦਾਂ ਕੱਢਦਾ?
ਤੇ ਮੈਨੂੰ ਨੀ ਜੇ ਪਤਾ, ਜਾਂ ਤੇ ਫਿਰ ਆਪਣਾ ਕਿਤੇ ਸੋਚ ਲਓ, ਨਹੀਂ ਤੇ ਮੈਂ ਚੱਲ ਜਾਂਦੀ ਆ ਇੱਥੋਂ।
ਆਹ ਤੇ ਹੁਣ ਤੂੰ ਜਾਣ ਕੇ ਮਜਬੂਰ ਕਰਨ ਡਈ ਆ ਸਰ, ਇਦਾਂ ਥੋੜੀ ਗੱਲ ਹੁੰਦੀ ਆ।
ਤੇ ਤੁਸੀਂ ਮੈਨੂੰ ਦੱਸੋ ਵੀ ਪੈਲੀ ਤੁਹਾਡੇ ਆਪਣੇ ਨਾਂ ਨਹੀਂ ਕੀਤੀ ਉਹਨਾਂ ਨੇ ਅਜੇ?
ਉਹ ਯਾਰ ਪੈਲੀ ਕਦੋਂ ਹਲੇ ਮੇਰੇ ਨਾਮ?
ਤੇ ਫਿਰ ਕਹੋ ਨਾ ਉਹਨਾਂ ਨੂੰ।
ਹਲੇ ਤੇ ਉਹਨਾਂ ਨੇ ਉਦਾਂ ਹੀ ਦਿੱਤੀ ਬੋਨ ਨੂੰ।
ਤੇ ਫਿਰ ਉਹਨਾਂ ਨੂੰ ਕਹੋ ਵੀ ਕਰੋ ਨਾ, ਮੈਂ ਵੇਚਣੀ ਤੇ ਮੈਂ ਆਪਣੇ ਹਿੱਸੇ ਦੇ ਕੋਠੀ ਪਾਉਣੀ ਹੈ।
ਚੱਲ ਵੇਖਣਾ ਵਾ ਫਿਰ ਕਰਦਾ ਵਾਂ ਗੱਲ, ਪਰ ਮੈਨੂੰ ਲੱਗਦਾ ਉਹਨਾਂ ਨੇ ਮੰਨਣਾ ਨਹੀਂਗਾ ਹਲੇ।
ਤੇ ਦੱਸ ਹਾਂ, ਕਰੋ ਗੱਲ ਉਹਨਾਂ ਨਾਲ, ਆਪੇ ਮੰਨਣਗੇ ਹੀ, ਮੰਨਣਗੇ ਕਿਉਂ ਨਾ।
ਹੈ ਕਿੱਥੇ ਡੈਡੀ ਹੋਣੀ?
ਇੱਥੇ ਪਿੱਛੇ ਹੀ ਬੈਠੇ ਸੀਗੇ, ਗੱਲ ਕਰੋ, ਜੇ ਤੇ ਮੰਨ ਜਾਣਗੇ ਨਾ ਤੇ ਫਿਰ ਆਪਾਂ ਸ਼ਹਿਰ ਕੋਠੀ ਪਾਵਾਂਗੇ, ਇੱਥੋਂ ਚਲੀ ਜਾਣਾ ਆਪਾਂ।
ਆਹ ਸਹਿਰ ਪਾਲਾ, ਪਹਿਲੇ ਪਹਿਲੇ ਗੱਲ ਕੀਤੀ ਨਹੀਂ ਹਲੇ, ਉਹਨਾਂ ਨੇ ਫੇਰ ਕਹਿਣਾ ਲੈ ਉਹਨੂੰ ਕੁਛ ਖਾਤਾ ਹੀ ਫੇਰ ਆ ਗਿਆ ਉਹਨੂੰ।
ਤੁਸੀਂ ਜ਼ਰੂਰੀ ਮੇਰਾ ਨਾਂ ਲੈਣਾ ਵਾ? ਆਪਣੇ ਵੱਲੋਂ ਕਹਿਓ ਹਾਂ ਵੀ ਮੈਂ ਪਾਉਣੀ ਆ, ਮੈਂ ਡਿਆ ਵਾਂ ਕਹਿਣ ਉਹਨੂੰ। ਸਾਰਾ ਭਾਂਡਾ ਉਂਤਰਾ ਮੇਰੇ ਸਿਰ ਭੰਨਣਾ ਹੁੰਦਾ ਮੁੜ ਕੇ ਤੁਸੀਂ।
ਆਹ ਤੇ ਮੈਨੂੰ ਬੁਰਿਆ ਬਣਾ ਕੇ ਤੂੰ।
ਤੇ ਜੇ ਬੁਰੇ ਬਣਨ ਵਾਲੀ ਕਿਹੜੀ ਗੱਲ ਵਾ? ਜਿਹੜਾ ਆਪਣਾ ਹੱਕ ਆ ਉਹ ਲੈਣਾ ਨਹੀਂਗਾ?
ਨਹੀਂ ਹੋਰ ਹੱਕ ਤੇ ਲੈਣਾ ਵਾ, ਪਰ ਹੁਣ ਹੱਕ ਉਹਨਾਂ ਨੂੰ ਵੀ ਪਤਾ ਵੀ ਆਪਾਂ ਦੇਣਾ ਹੀ ਆ। ਹੁਣ ਟਾਈਮ ਜਦੋਂ ਆਊਗਾ ਆਪਣੇ ਆਪ ਉਹਨਾਂ ਨੇ ਦੇ ਦੇਣਾ ਵਾ। ਇਹ ਤੇ ਜਾਣ ਕੇ ਉਹਨਾਂ ਨੂੰ ਤੰਗ ਕਰਨ ਵਾਲੀ ਗੱਲ ਹੀ ਉਹ।
ਨਹੀਂ ਜੇ ਤੰਗ ਕਰਨ ਵਾਲੀ ਕਿਹੜੀ ਗੱਲ ਆ? ਤੁਸੀਂ ਤੇ ਨਾ ਉਹਨਾਂ ਨੇ ਪਤਾ ਨਹੀਂ ਕਦੋਂ ਮਰਨਾ ਖਪਣਾ ਵਾ ਤੇ ਤੁਸੀਂ ਇਦਾਂ ਡਏ ਜੇ।
ਉਹ ਚੁੱਪ ਕਰ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮੈਂ ਕਰਦਾ ਗੱਲ ਭਲਾ।
ਆ ਕਰੀ ਦੇ ਹੁਣ। ਕਿੱਡਾ ਦੁੱਖ ਆਉਂਦਾ ਇਹਨਾਂ ਨੂੰ, ਉਹਨਾਂ ਨੂੰ ਨਹੀਂ ਆਇਆ ਕਦੀ।
ਕੀ ਕਰਨ ਡਈ ਮੇਰੀ ਧੀ?
ਕੁਛ ਨਹੀਂ ਮੰਮੀ, ਮੈਂ ਕਿਹਾ ਚਲੋ ਕੁਝ ਪੜ੍ਹ ਲੈਂਦੀ ਆ, ਕੁਛ ਕਰ ਕੁਰ ਲਵਾਂਗੇ।
ਚੱਲ ਵਧੀਆ ਵਾ, ਹੈ ਮਨ ਹੋਰ ਦਾ ਹੋਰ ਹੋ ਜਾਂਦਾ ਬੰਦੇ ਦਾ।
ਹਾਂਜੀ ਹਾਂਜੀ।
ਹਾਂ, ਤੇ ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਾਂ?
ਦੱਸੋ।
ਗੁੱਸਾ ਤਾਂ ਨਾ ਕਰੇਂਗੀ ਮੇਰੀ ਗੱਲ ਦਾ?
ਅੱਗੇ ਮੰਮੀ ਇੰਨਾ ਕੁਝ ਹੋ ਗਿਆ, ਮੈਂ ਤਾਂ ਨਹੀਂ ਗੁੱਸਾ ਕੀਤਾ ਤੇ ਹੁਣ ਹੀ ਗੁੱਸਾ ਕਰਨਾ ਵਾ?
ਪੁੱਤ ਮੈਂ ਮਾਂ ਵਾਂ ਤੇਰੀ, ਮੈਨੂੰ ਸਮਝਣ ਦੀ ਕੋਸ਼ਿਸ਼ ਕਰੀ। ਹੁਣ ਨਾ ਭਰਜਾਈਆਂ ਜਿਹੜੀਆਂ ਹੁੰਦੀਆਂ ਵਾ ਨਾ, ਉਹ ਸਾਰੀ ਉਮਰ ਸਾਥ ਨਹੀਂ ਦਿੰਦੀਆਂ। ਨਾਲੇ ਜਿਹੜੀ ਤੇਰੀ ਭਰਜਾਈ ਆ ਨਾ, ਉੱਤੋਂ ਹੋਰ ਤੇ ਵਿੱਚੋਂ ਹੋਰ ਆ। ਇਸ ਗੱਲ ਦਾ ਤੇ ਮੈਨੂੰ ਪਤਾ ਲੱਗ ਗਿਆ ਉਹਦਾ। ਵੇਖੀ ਆ ਥੋੜਾ ਟਾਈਮ ਹੀ ਆ, ਲਾਪਣਾ ਤੈਨੂੰ ਮਿਹਣੇ ਮਾਰਨ ਉਹਨੇ।
ਮੈਨੂੰ ਤਾਂ ਨਹੀਂ ਮੰਮੀ ਇਦਾਂ ਦੇ ਲੱਗਦੇ, ਤੁਹਾਨੂੰ ਹੀ ਹਰ ਇੱਕ ਕੋਈ ਨਹੀਂ ਚੰਗਾ ਲੱਗਦਾ।
ਪੁੱਤ ਇਹ ਜੱਗ ਹੁੰਦੀ ਆਈ ਆ, ਇਹ ਦੂਰ ਦੇ ਢੋਲ ਹੀ ਸਾਹਮਣੇ ਲੱਗਦੇ ਆ।
ਤੇ ਕੋਈ ਗੱਲ ਨਹੀਂ, ਜੇ ਕਰਨਗੇ ਤੇ ਕਰ ਲੈਣ, ਅੱਗੇ ਮੇਰੇ ਨਾਲ ਕਿਹੜਾ ਥੋੜੀ ਹੋਈ ਹੈ। ਮੈਨੂੰ ਤੇ ਹੁਣ ਉਦਾਂ ਹੀ ਆਦਤ ਪੈ ਗਈ ਹੈ ਸੁਣਨ ਦੀ।
ਕਿਉਂ ਆਦਤ ਪੈ ਗਈ ਮੇਰੀ ਧੀ ਹੈ? ਲੈ ਤੇਰੇ ਚ ਕਿਹੜੀ ਕੋਈ ਘਾਟ ਵਾ ਹੈ? ਕਿਸੇ ਗੱਲ ਦੀ ਕਮੀ ਨਹੀਂ ਮੇਰੀ ਧੀ ਵਿੱਚ, ਹਰ ਪਾਸਿਓਂ ਪੂਰੀ ਆ। ਵੇਖੀ ਤੈਨੂੰ ਵਧੀਆ ਮੁੰਡਾ ਤੇ ਸਭ ਕੁਝ ਵਧੀਆ ਮਿਲ ਜਾਣਾ ਫੇਰ। ਤੇ
ਮੈਂ ਮੰਮੀ ਮੁੰਡਾ ਕੀ ਕਰਨਾ ਵਾ? ਮੈਂ ਇੱਕ ਵਾਰੀ ਵਿਆਹ ਕਰਾਉਣ ਕੇ ਪਛਤਾਉਂਦੀ ਆ, ਦੋਹਰੇ ਦੋਹਰੇ ਮੈਂ ਨਹੀਂ ਕਰਾਉਣਾ ਹੈਗਾ। ਜੇ ਮੈਂ ਤੁਹਾਡੇ ਤੇ ਬੋਝ ਵਾਣਾ ਤੇ ਮੈਂ ਘਰ ਛੱਡ ਕੇ ਚੱਲ ਜਾਨੀ ਆ, ਆਪਣੇ ਜੋਗੀ ਕਮਾਈ ਮੈਂ ਆਪ ਹੀ ਕਰ ਲਾਂਗੀ।
ਐਵੇਂ ਨਾ ਆ ਨਿਆਣਿਆਂ ਵਾਲੀਆਂ ਗੱਲਾਂ ਨਾ ਕਰ, ਘਰ ਛੱਡ ਕੇ ਚੱਲ ਜਾਨੀ ਆ। ਕਿੱਥੇ ਚੱਲ ਜਾਣਾ ਘਰ ਛੱਡ ਕੇ ਤੂੰ?
ਜਿੱਥੇ ਮਰਜ਼ੀ ਜਾਵਾਂ।
ਜਿੱਥੇ ਮਰਜ਼ੀ ਜਾਵਾਂ, ਐਵੇਂ ਪੁੱਠੀਆਂ ਗੱਲਾਂ ਨਾ ਕਰਿਆ ਕਰ, ਸਿੱਧੀ ਗੱਲ ਕਰਿਆ ਕਰ ਮੇਰੇ ਨਾਲ। ਤੇ ਮੇਰੀ ਗੱਲ ਸੁਣ, ਇਹ ਤੇ ਕਰਨਾ ਹੀ ਪੈਣਾ ਤੈਨੂੰ। ਇੱਧਰ ਵੇਖ,
ਕਿਉਂ ਕਰਨਾ ਪੈਣਾ? ਕੋਈ ਜ਼ਬਰਦਸਤੀ ਹੈ
ਜ਼ਬਰਦਸਤੀ ਦੀ ਗੱਲ ਨੀ ਗੀ, ਕਿੱਡੀ ਲੰਮੀ
ਕਿ ਹਰ ਵਾਰ ਮੈਂ ਤੁਹਾਡੀਆਂ ਹੀ ਮੰਨਣੀਆਂ ਵਾ?
ਮੇਰੀ ਆਪਣੀ ਵੀ ਕੋਈ ਜ਼ਿੰਦਗੀ ਹੈ।
ਨੀ ਮੇਰੀ ਤੇ ਸੁਣ ਲਾ।
ਮੈਂ ਨਹੀਂ ਸੁਣਨੀ ਤੁਹਾਡੀ, ਮੈਨੂੰ ਪਤਾ ਲੱਗ ਗਿਆ ਜਿੱਥੋਂ ਤੁਸੀਂ ਬੋਲਣ ਦੇ ਹੋ। ਆ ਫੋਟੋਆਂ ਫੂਟਵਾਂ ਜੀਆਂ ਨਾ ਮੈਨੂੰ ਨਾ ਵਿਖਾਇਓ।
ਇੱਕ ਵਾਰੀ ਮੁੰਡਾ ਤੇ ਵੇਖ।
ਮੈਂ ਨਹੀਂ ਮੰਮੀ ਵੇਖਣਾ, ਮੈਂ ਜਦੋਂ ਵਿਆਹ ਕਰਵਾਉਣਾ ਹੀ ਨਹੀਂ ਹੈ, ਮੈਂ ਵੇਖ ਕੇ ਕੀ ਕਰਨਾ ਵਾ? ਜਿੱਥੇ ਹੋਇਆ ਸੀ ਉੱਥੇ ਤੇ ਤੁਸੀਂ ਮੈਨੂੰ ਰਹਿਣ ਨਹੀਂ ਦਿੱਤਾ, ਤੇ ਹੁਣ ਹੋਰ ਜਗ੍ਹਾ ਤੇ ਘੱਲ ਦੋ।
ਉਹ ਬੜੇ ਚੰਗੇ ਸੀਗੇ।
ਬੜੇ ਚੰਗੇ ਸੀ, ਤੁਹਾਡੇ ਨਾਲ ਤੇ ਸੌ ਗੁਣਾ ਚੰਗੇ ਸੀ। ਅਗਲੇ ਨੇ ਇੰਨੇ ਪਿਆਰ ਨਾਲ ਰੱਖਿਆ ਸੀ ਮੈਨੂੰ, ਬਸ ਤੁਹਾਨੂੰ ਨਹੀਂ ਰਾਸ ਆਏ।
ਸਵਾਹ ਪਿਆਰ ਨਾਲ ਰੱਖਿਆ ਸੀ, ਪਿਆਰ ਮੈਂ ਵੇਖ ਹੀ ਲਿਆ ਸੀ ਉਦਣ।
ਤੁਹਾਨੂੰ ਕੀ ਤੁਹਾਨੂੰ ਕੀ ਲੱਗੇ? ਮੈਨੂੰ ਪਤਾ ਹੈ ਨਾ, ਮੇਰੇ ਨਾਲ ਮਾੜਾ ਮੋਟਾ ਕਰ ਵੀ ਲੈਂਦੇ ਤਾਂ ਕਿਹੜੀ ਗੱਲ ਹੈ। ਘਰ ਵਿੱਚ ਗੱਲਾਂ ਬਾਤਾਂ ਹੁੰਦੀਆਂ ਨਹੀਂ ਆ। ਹੁਣ ਤੁਸੀਂ ਅਮਨ ਭਾਬੀ ਨੂੰ ਕਿੰਨੀਆਂ ਗੱਲਾਂ ਸੁਣਾਉਂਦੇ ਹੋ, ਫਿਰ ਉਹ ਵੀ ਚੱਲ ਜੇ ਘਰ ਛੱਡ ਕੇ, ਫਿਰ ਤੁਹਾਨੂੰ ਪਤਾ ਲੱਗੂਗਾ ਜਦੋਂ ਤੁਹਾਡੇ ਪੁੱਤ ਦੀ ਜ਼ਿੰਦਗੀ ਬਰਬਾਦ ਹੋਊਗੀ।
ਨੀ ਚੁੱਪ ਕਰ ਜਾ।
ਉਹਨੂੰ ਤਾਂ ਮੁੜ ਕੇ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ।
ਨੀ ਮੇਰੀ ਗੱਲ ਤੇ ਸੁਣ ਲਾ।
ਮੰਮੀ ਆ ਤੁਹਾਡੇ ਗੜੀ ਜੋੜੇ ਹੱਥ, ਮੈਂ ਨਹੀਂ ਜੇ ਕਿਤੇ ਵੀ ਵਿਆਹ ਕਰਾਉਣਾ। ਤੁਹਾਡੇ ਕਹਿਣ ਜਿਹੜਾ ਮਰਜ਼ੀ ਕਹਿੰਦਾ ਰਹੇ, ਮੈਂ ਨਹੀਂ ਕਰਾਉਣਾ।
ਤੇਰਾ ਪਿਓ ਕਹਿਣ ਡਿਆ ਵਾ। ਉਹਨੇ ਹੀ ਦਿੱਤੀ ਆ ਫੋਟੋ ਮੁੰਡੇ ਦੀ ਤੇ ਮੁੰਡਾ ਬਾਹਰ ਸੈੱਟ ਵਾ, ਇੱਕ ਵਾਰੀ ਵੇਖ ਤੇ ਲੈ ਮੇਰੀ ਧੀ।
ਮੰਮੀ ਤੁਹਾਡੇ ਅੱਗੇ ਬਾਹਰ ਤੇ ਚੱਕਰ ਨੇ ਨਾ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਹੈ, ਤੇ ਤੁਸੀਂ ਫੇਰ ਉਸੇ ਰਾਹ ਤੇ ਤੁਰ ਪਏ ਹੋ। ਤੁਹਾਡੇ ਕਹਿਣ ਤੇ ਮੈਂ ਉਹਨਾਂ ਨੂੰ ਛੱਡਿਆ, ਮੈਂ ਫਿਰ ਵੀ ਜਰ ਗਈ। ਆਪਣਾ ਪੁੱਤ ਉਹਨਾਂ ਦੀ ਝੋਲੀ 'ਚ ਪਾਇਆ, ਮੈਂ ਤਾਂ ਵੀ ਜਰ ਗਈ ਆ ਵੀ ਚੱਲ ਕੋਈ ਗੱਲ ਨਹੀਂ, ਇਹ ਮੇਰੀ ਕਿਸਮਤ 'ਚ ਲਿਖਿਆ ਹੋਊਗਾ ਸਾਰਾ ਕੁਝ। ਪਰ ਤੁਸੀਂ ਹੁਣ ਫੇਰ ਦੇ ਹੋ ਫੇਰ ਉਸੇ ਪਾਸੇ ਤੁਰਨ। ਇਹ ਕੰਮ ਨਹੀਂ ਮੈਂ ਕਰਨਾ, ਮੇਰੇ ਲਾਗੋਂ ਚੱਲ ਜਾਓ ਜਾਂ ਨਹੀਂ ਤੇ ਮੈਂ ਚੱਲ ਜਾਣਾ ਜੇ।
ਕਿੱਦਾਂ ਦੀਆਂ ਗੱਲਾਂ ਕਰਨੀ ਆ, ਮੈਂ ਤੇਰੀ ਮਾਂ ਵਾਂ, ਤੇਰਾ ਮਾੜਾ ਸੋਚੂੰਗੀ?
ਤੁਸੀਂ ਨੀ ਮੇਰੀ ਮਾਂ ਹੈਗੇ, ਮਾਂ ਹੁੰਦੇ ਤੇ ਇੰਨਾ ਮੇਰਾ ਮਾੜਾ ਕਰਦੇ।
ਹਾਏ ਹਾਏ ਨਵ, ਤੂੰ ਕਿੱਦਾਂ ਦੀ ਹੋ ਗਈ ਆ ਹੈ? ਤੂੰ ਤੇ ਮੇਰੀ ਗੱਲ ਹੀ ਨਹੀਂ ਮੰਨਦੀ ਹੁਣ। ਕਮ ਸੇ ਕਮ ਮੇਰੀ ਗੱਲ ਸੁਣ ਤੇ ਸਹੀ ਧਿਆਨ ਦੇ ਨਾਲ ਪੁੱਤ, ਐਡੀ ਲੰਮੀ ਜ਼ਿੰਦਗੀ ਕਿੱਦਾਂ ਲੰਘਾਉਣੀ ਕੱਲੀ ਨੇ ਤੂੰ?
ਤੁਹਾਨੂੰ ਬੜੀ ਮੇਰੀ ਜ਼ਿੰਦਗੀ ਦੀ ਪਰਵਾਹ ਵਾ, ਮੈਂ ਕੱਢ ਲਾਂਗੀ ਆਪਣੀ ਜ਼ਿੰਦਗੀ ਆਪੇ। ਤੁਹਾਨੂੰ ਬੜੀ ਪਰਵਾਹ ਮੇਰੀ ਜ਼ਿੰਦਗੀ ਦੀ, ਨਾਲੇ ਤੁਹਾਡੇ ਵਰਗੀ ਮਾਂ ਤੇ ਨਾ ਹੀ ਹੋਵੇ ਨਾ ਤੇ ਸਗੋਂ ਚੰਗਾ ਵਾ।
ਹਾਏ ਰੱਬਾ, ਮੇਰੀ ਧੀ ਤੇ ਮੈਨੂੰ ਬੋਲਣ ਨੀ ਦਿੰਦੀ ਹੁਣ, ਕਿੰਨਾ ਕੁਛ ਕਹਿੰਦੀ ਆ। ਇੱਕ ਵਾਰੀ ਮੇਰੀ ਗੱਲ ਨਹੀਂ ਸੁਣੀ, ਮੰਮੀ ਤੂੰ ਕੀ ਕਹਿੰਨੀ ਆ?
ਮੰਮੀ ਕੀ ਹੋਇਆ, ਰੋਣ ਕਾਹਤੋਂ ਡੇ ਹੋ? ਤੇ ਨਾਲੇ ਉਹ ਨਵ ਨੂੰ ਕੀ ਹੋਇਆ, ਬੜੀ ਗੁੱਸੇ 'ਚ ਜਾਣ ਡਈ ਏ?
ਨੀ ਰੋਨੀ ਆਪਣੀ ਕਿਸਮਤ ਨੂੰ, ਜਦੋਂ ਧੀਆਂ ਪੁੱਤ ਗਾੜੀ ਬੋਲ ਪੈਣ ਨਾ ਤੇ ਫਿਰ ਮਾਵਾਂ ਨੇ ਰੋਣਾ ਹੀ ਆ।
ਹੋਇਆ ਕੀ ਦੱਸੋਗੇ ਵੀ?
ਨੀ ਤੇਰੇ ਪਿਓ ਨੇ ਦੱਸ ਪਾਈ ਬੜੀ ਵਧੀਆ, ਕਿਸੇ ਨੇ ਬਾਹਰੋਂ ਕਿਹਾ ਸੀ ਵੀ ਮੁੰਡਾ ਬਾਹਰ ਸੈੱਟ ਵਾ ਤੇ ਹੈ ਵੀ ਕੁਵਾਰਾ, ਤੇ ਚੱਲ ਮੈਂ ਕਿਹਾ ਇਹਨੂੰ ਬੁਲਾ ਨੂੰ ਮੈਂ ਫੋਟੋ ਵਿਖਾਲਣੀ ਆ ਵੀ ਵੇਖ ਮੁੰਡਾ ਕਿੱਡਾ ਸੋਹਣਾ ਵਾ ਤੇ ਤੇਰਾ ਰਿਸ਼ਤਾ ਕਰ ਦਿੰਨੇ ਆ। ਤੇ ਉਹਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਫੋਟੋ ਤੇ ਚੁੱਕ ਚੁੱਕ ਮੇਰੇ ਗਾੜੀਆਂ ਕਿਤੇ ਧਿਆਨ ਨਹੀਂ ਕੀਤਾ ਫੋਟੋ ਵੱਲ।
ਤੇ ਹੁਣ ਮੇਰੀ ਗੱਲ ਸੁਣੋ, ਹੁਣ ਦੱਸੋ ਮੈਨੂੰ, ਮੈਨੂੰ ਉੱਥੇ ਬੋਲਣ ਡੇ ਹੋ ਨਾ ਵੀ ਤੂੰ ਏਦਾਂ ਵਾ ਏਦਾਂ ਵਾ, ਮੈਨੂੰ ਪਤਾ ਸੀ ਉਹਨੇ ਨਹੀਂ ਮੰਨਣਾ, ਇਸੇ ਕਰਕੇ ਮੈਂ ਨਾ ਕੀਤੀ ਸੀ।
ਆਹੋ, ਹੁਣ ਤੂੰ ਵੀ ਪਾ ਲਾ ਜ਼ਖਮਾਂ ਤੇ ਲੂਣ, ਹੈ ਤੈਨੂੰ ਮੌਕਾ ਮਿਲ ਗਿਆ ਗੱਲ ਕਰਨ ਦਾ।
ਮੈਂ ਜ਼ਖਮਾਂ ਤੇ ਮੰਮੀ ਲੂਣ ਨਹੀਂ ਪਾਉਣ ਡਈ, ਉਹ ਵੀ ਸਹੀ ਕਹਿਣ ਡਈ ਆ, ਆਪਣੀ ਜਗ੍ਹਾ ਤੇ ਸਹੀ ਆ ਉਹ, ਉਹ ਕਿੱਦਾਂ ਕਰਾ ਲੇ?
ਨੀ ਕੀ ਸਹੀ ਆ? ਤੇ ਤੇਰਾ ਵੀ ਦਿਮਾਗ ਖਰਾਬ ਹੋ ਗਿਆ ਬੇਵਕੂਫੇ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਉਹਦਾ ਵਿਆਹ ਕਰਾਂਗੇ ਵਿਚਾਰੀ ਆਪਣੇ ਘਰ ਜਾਊਗੀ, ਹੈ ਇੱਥੇ ਸਾਰੀ ਉਮਰ ਰੱਖਣਾ ਹੀ ਉਹਨੂੰ।
ਮੰਮੀ ਕੀ ਕਰਨਾ ਵਿਆਹ ਕਰਾ ਕੇ, ਮੈਂ ਤੇ ਕਹਿੰਦੀ ਨਾ ਹੀ ਵਿਆਹ ਕਰਾਏ ਕੋਈ, ਆਪਣੇ ਪੈਰਾਂ ਤੇ ਸਟੈਂਡ ਹੋਏ ਬੰਦਾ ਚੰਗਾ ਵਾ।
ਬੱਲੇ ਤੇਰੇ, ਬਹੁਤ ਸੋਹਣੀ ਕਰਤੂਤ ਆ ਤੇਰੀ ਹਨਾ, ਤੂੰ ਤੇ ਚੁੱਪ ਹੀ ਕੀਤੀ ਰਹਿ।
ਹਾਂ ਆਹੋ
ਤੂੰ ਹੋ ਜਾਂਦੀ ਸੀ ਆਪਣੇ ਪੈਰਾਂ ਤੇ ਸਟੈਂਡ, ਤੂੰ ਕੋ ਭੱਜ ਕੇ ਆਈ ਆ? ਉਹ ਤੇ ਅੱਗ ਲੱਗੀ ਸੀ ਤੈਨੂੰ।
ਮੰਮੀ, ਮੈਂ ਜ਼ਿਆਦਾ ਪੜ੍ਹੀ ਲਿਖੀ ਹੁੰਦੀ ਤੇ ਹੋ ਵੀ ਜਾਂਦੀ, ਮੇਰੇ ਕੋਲ ਗਲਤੀ ਹੋ ਗਈ ਭੱਜ ਕੇ ਆਈ ਆ।
ਜਾ ਮੇਰਾ ਸਿਰ ਨਾ ਖਾ ਤੇ ਦਫਾ ਹੋ ਮੇਰੇ ਲਾਗੋਂ।
ਮੈਂ ਤੇ ਦਫਾ ਹੋ ਜਾਊਂਗੀ, ਪਰ ਮੰਮੀ ਉਹਨੇ ਜੋ ਕਿਹਾ ਸਹੀ ਕਿਹਾ ਵੈਸੇ।
ਚੱਲ ਜਾ ਕੇ ਜਾਂ ਮਾਰਾਂ ਤੇਰੇ ਸਿਰ 'ਚ ਕੁਛ ਚੁੱਕ ਕੇ ਮੈਂ।
ਮੈਂ ਤੇ ਚਲੀ ਜਾਣਾ ਵਾ।
ਕਿੱਦਾਂ ਚਪੜ ਚਪੜ ਕਰਦੀ ਐ, ਕਿੱਦਾਂ ਜ਼ੁਬਾਨ ਚੱਲਦੀ ਇਹਦੀ, ਜੀ ਕਰਦਾ ਖਿੱਚ ਕੇ ਕੁੱਤਿਆਂ ਨੂੰ ਪਾ ਦਾਂ।
ਚੱਲ ਠੀਕ ਹੈ ਠੀਕ ਹੈ, ਉਹ ਚੱਲ ਮੈਂ ਸ਼ਾਮ ਨੂੰ ਭੇਜ ਦੂੰਗਾ। ਚੱਲ ਇਹ ਨਾ ਹੋਏ ਮੈਂ ਉਹਨੂੰ ਭੇਜਦਾ ਤੇ ਮੁੜ ਕੇ ਤੂੰ ਘਰੋਂ ਹੀ ਨਾ ਨਿਕਲੇ। ਉਹ ਚੱਲ ਆ ਜੀ ਆ ਜੀ, ਕੋਈ ਨੀ, ਠੀਕ ਹੈ, ਮੈਂ ਭੇਜ ਦੂੰਗਾ ਭੇਜ ਦੂੰਗਾ ਭਰਾ। ਓਕੇ।
ਹਾਏ ਹਾਏ, ਤੁਸੀਂ ਬੜੇ ਮੱਥੇ ਤੇ ਹੱਥ ਰੱਖ ਕੇ ਬੈਠੇ, ਹੁਣ ਕੀ ਹੋ ਗਿਆ ਵਾ?
ਉਹ ਮੱਥੇ ਦੇ ਹੱਥ ਕਾਹਦਾ ਰੱਖਣਾ ਵਾ, ਇਹੋ ਸੋਚਦਾ ਰਹਿਣਾ ਵਾ ਵੀ ਪਿੰਦਰ ਦਾ ਵੀ ਘਰ ਬਰਬਾਦ ਹੋ ਗਿਆ, ਜੇ ਦੂਜਾ ਵਾ ਨਖੱਟੂ ਉਹਦੇ ਵੀ ਕੋਈ ਧੀ ਪੁੱਤ ਹੈ ਨਹੀਂ।
ਹਾਂ,
ਚੱਲ ਮਨ ਚ ਰੀਝ ਆਉਂਦੀ ਸੀ ਵੀ ਸਾਡੇ ਵੀ ਵਿਹੜੇ 'ਚ ਕੋਈ ਨਿਆਣਾ ਭੱਜਾ ਫਿਰੇ, ਕਦੇ ਚੁੱਕੀਏ ਕਦੇ ਖੜਾਈਏ ਹੈਂ, ਤੇ ਬਸ ਉੱਦਾਂ ਹੀ ਰਹਿ ਚੱਲੀਆਂ ਮੈਨੂੰ ਤੇ ਜਾਪਦੇ ਹਰ ਪਾਸੇ।
ਕਿਸਮਤ ਵੀ ਸਾਥ ਦਏ ਨਾ ਤੇ ਫੇਰ ਹੀ ਰੱਬ ਸੁੱਖ ਦਿੰਦਾ। ਹੋ ਸਕਦਾ ਅਸੀਂ ਵੀ ਕਿਤੇ ਪਿਛਲੇ ਜਨਮ 'ਚ ਮਾੜੇ ਕੰਮ ਕੀਤੇ ਹੋਣਗੇ, ਉਹ ਸਾਨੂੰ ਭੁਗਤਣੇ ਪੈਣ ਡਏ ਨੇ।
ਹੁਣ ਨੂੰ ਤੇ ਚਾਹੀਦਾ ਸੀ ਦੋ ਤਿੰਨ ਨਿਆਣੇ ਸਾਡੇ ਘਰ ਹੁੰਦੇ ਹਨਾ, ਕੁੜੀਆਂ ਹੁੰਦੀਆਂ ਮੁੰਡੇ ਹੁੰਦੇ, ਕਿੰਨੀ ਰੌਣਕ ਹੁੰਦੀ ਘਰ 'ਚ ਹਨਾ, ਕਿੱਡਾ ਵਧੀਆ ਲੱਗਣਾ ਸੀ।
ਚਾਹੀਦਾ ਤਾਂ ਬੜਾ ਕੁਛ ਵਾ, ਪਰ ਪਰਮਾਤਮਾ ਦਵੇ ਤੇ ਫੇਰ ਹੀ ਆ ਨਾ। ਹੁਣ ਆਪਣਾ ਹੱਥ ਵਸ ਨੀ ਗਾ, ਆਪਣਾ ਹੋਏ ਤੇ ਝੱਟ ਖੋਹ ਕੇ ਲੈ ਆਈਏ।
ਚਲੋ ਮਾਲਕ ਦੀ ਮਰਜ਼ੀ ਆ ਨਾ, ਨਾਲੇ ਇਹ ਚੀਜ਼ਾਂ ਕਿਹੜੀਆਂ ਮੁੱਲ ਮਿਲਦੀਆਂ, ਇਹਦੇ ਉਹ ਕਿਰਪਾ ਕਰੇ ਤੇ ਫੇਰ ਆ।
ਉਹ ਬੈਠੇ ਬਾਹਰ, ਗੱਲ ਤੇ ਕਰਨੀ ਪੈਣੀ, ਕਰਦਾ ਭਲਾ ਕੀ ਜਾਂਦੇ ਆ।
ਜਾ ਘੁੱਟ ਕੁ ਪਾਣੀ ਲਿਆ,
ਡੈਡੀ ਮੇਰੀ ਗੱਲ ਸੁਣੋ, ਜਿਹੜੀ ਪੈਲੀ ਆ ਮੇਰੇ ਨਾਂ ਲਾਓ।
ਪੈਲੀ ਤੈਨੂੰ ਦਿੱਤੀ ਤਾਂ ਹੈ ਵਾ, ਉਹਨੂੰ ਨਾਂ ਲਾਉਣ ਨੂੰ ਕੀ ਹੋ ਜਾਣਾ ਵਾ, ਨਾਲ ਆਪੇ ਲੱਗ ਜੂਗੀ ਬਾਅਦ ਚ।
ਉਹ ਨਹੀਂ ਮੇਰੇ ਨਾਂ ਚਾੜੋ ਨਾ ਪੈਲੀ, ਇੱਦਾਂ ਤੇ ਦਿੱਤੀ ਆ ਠੀਕ ਆ, ਤੇ ਮੈਨੂੰ ਜਿਹੜੀ ਦਿੱਤੀ ਮੇਰੇ ਨਾਂ ਲਾਓ ਪੱਕੀ ਮੇਰੀ ਹੋਵੇ।
ਓਹੋ ਤੂੰ ਗੱਲ ਨਹੀਂ ਸਮਝਣ ਡਿਆ। ਪੱਕੀ ਦਾ ਕੀ ਮਤਲਬ ਹੋਇਆ? ਪੈਲੀ ਤੇ ਤੁਹਾਡੀ ਆ, ਮੈਂ ਕਿਹੜੀ ਨਾਲ ਲੈ ਜਾਣੀ ਆ? ਜਿੰਨਾ ਚਿਰ ਮੈਂ ਜੀਣਾ ਮੇਰੇ ਨਾਂ ਰਹੂਗੀ, ਮੁੜ ਕੇ ਆਪੇ ਮਿਲ ਜੂਗੀ ਤੁਹਾਨੂੰ ਜਦੋਂ ਮੈਂ ਮਰ ਮੁੱਕ ਗਿਆ।
ਓਏ ਉਹ ਬੜਾ ਟਾਈਮ ਇਦਾਂ ਲੱਗਣਾ ਵਾ, ਇਦਾਂ ਕੀ ਪਤਾ ਕੀ ਹੋਣਾ ਕੀ ਨਹੀਂ, ਮੈਨੂੰ ਚਾਹੀਦੀ ਆ ਪੈਲੀ।
ਓਹੋ ਜੇ ਟਾਈਮ ਲੱਗਣਾ ਤੇ ਸ਼ਦਾਈਆ ਉੱਥੋਂ ਕੋਈ ਗੋਲੀ ਗਾਲੀ ਲਿਆ ਕੇ ਦੇ ਮੈਨੂੰ, ਦੋ ਲਿਆ ਸਗੋਂ ਇੱਕ ਦੀਆਂ ਵੀ, ਅਸੀਂ ਦੋਵੇਂ ਜੀ ਖਾਈਏ ਤੇ ਕੰਮ ਨਿਬੇੜੀਏ।
ਤੁਸੀਂ ਮੇਰੀ ਗੱਲ ਸੁਣੋ, ਵਾਧੂ ਨਾ ਗੱਲਾਂ ਕਰੋ, ਪੈਲੀ ਮੇਰੇ ਨਾਂ ਕਰੋ।
ਨਹੀਂ ਪੈਲੀ ਤੂੰ ਨਾ ਕਰਕੇ ਕੀ ਕਰ ਦੇਣਾ ਵਾ?
ਆਹੋ ਮੈਂ ਕਰੂੰਗਾ ਕੁਛ ਨਾ ਕੁਛ, ਮੈਂ ਆਪਣਾ ਵੇਚਣੀ ਆ ਪੈਲੀ, ਮੈਂ ਆਪਣਾ ਘਰ ਅਲੱਗ ਪਾਉਣਾ ਵਾ।
ਪੈਲੀ ਵੇਚਣੀ ਆ ਤੇ ਘਰ ਬਣਾਉਣਾ, ਸ਼ਰਮ ਆਉਂਦੀ ਆ?
ਆਹੋ ਆਹ ਮੇਰੀ ਗੱਲ ਸੁਣੋ, ਇੱਥੇ ਨਹੀਂ ਹੋ ਰਿਹਾ ਜਾਂਦਾ ਮੇਰੇ ਕੋਲ। ਇੱਥੇ ਰੋਜ਼ ਕੋਈ ਨਾ ਕੋਈ ਗੱਲ ਹੁੰਦੀ ਆ। ਇੱਥੇ ਜਾਂ ਤਾਂ ਕੋਈ ਮਰੂਗਾ ਤੇ ਫਿਰ ਵੀ ਕਰਨੀ ਆ ਤੁਸੀਂ, ਇਹਦੇ ਨਾਲੋਂ ਚੰਗਾ ਵੀ ਪਹਿਲਾਂ ਹੀ ਕਰ ਦਿਓ।
ਉਹ ਚੁੱਪ ਕਰਕੇ ਆਪਣਾ ਟਾਈਮ ਕੱਟ ਲਾ, ਐਡਾ ਵੱਡਾ ਘਰ ਵਾ, ਇੱਥੇ ਕਿੰਨੇ ਕੁ ਜੀ ਆ?
ਏਦਾਂ ਨਹੀਂ ਟਾਈਮ ਨਿਕਲਣਾ ਇੱਥੇ ਰੋਜ਼ ਰੋਜ਼ ਦਾ ਜਦੋਂ ਕਲੇਸ਼ ਹੋਵੇ।
ਡੁੱਬ ਕੇ ਮਰ ਜਾ, ਪੈਲੀ ਵੇਚ ਕੇ ਆਨਾ ਕੋਠੇ ਪਾਉਣੇ ਆ।
ਆਹੋ, ਕੋਈ ਗੱਲ ਨਹੀਂ, ਹੁਣ ਕੀ ਕਰਨਾ ਫਿਰ, ਪੈਣੇ ਤਾਂ ਹੈਗਾ। ਇੰਨਾ ਚਿਰ ਮੈਂ ਕੀਤਾ ਵਾ ਕੰਮ, ਮਿਹਨਤ ਕੀਤੀ, ਤੇ ਤੁਸੀਂ ਮੇਰੇ ਕੀ ਪੱਲੇ ਪਾਤਾ ਵਾ?
ਮੈਂ ਨਾ ਤੂੰ ਮਿਹਨਤ ਕੀਤੀ ਆ, ਕਿਹੜਾ ਮੈਟਰ ਰਹਿ ਗਿਆ ਜਿਹੜਾ ਤੇਰੇ ਗੱਲ 'ਚ ਨਹੀਂ ਪਾਇਆ?
ਆਹੋ, ਮੈਨੂੰ ਦਿਖਣ ਡਿਆ ਜਿਹੜਾ ਤੁਸੀਂ ਮੈਨੂੰ ਕੱਲ ਨੂੰ ਦੇਣਾ ਵਾ, ਉਹ ਤੁਸੀਂ ਜ਼ਿਆਦਾ ਉਹਨੂੰ ਹੀ ਕਰਦੇ ਹੋ ਦੂਜੇ ਨੂੰ। ਤੇ ਉਹ
ਪੈਲੀ ਤੈਨੂੰ ਦੇਤੀ ਆ ਨਾ, ਨਾ ਉਹਦੇ ਵੀ ਨਹੀਂ ਮੈਂ ਲਾਈ ਤੇ ਨਾ ਤੇਰੇ ਵੀ ਨਹੀਂ ਉਹ ਲਾਈ।
ਮੈਨੂੰ ਉਹਦਾ ਠੇਕਾ ਨਹੀਂਗਾ। ਆਹੋ, ਮੈਨੂੰ ਮੇਰੇ ਮੈਨੂੰ ਚਾਹੀਦੀ ਮੇਰੀ। ਆਹੋ,
ਤੈਨੂੰ ਨਹੀਂ ਨਾ ਠੇਕਾ ਤੇ ਜਾ ਜਿੱਥੋਂ ਜਾਣੀ ਜਾ ਕੇ ਤੇ ਲੈ ਲਾ, ਮੈਂ ਨਹੀਂ ਉਹ ਲਾਉਣੀ।
ਹਾਏ ਹਾਏ, ਬਾਹਰ ਕਾਹਦੀ ਰੌਲੀ ਪੈ ਗਈ ਏ? ਇਹ ਤੇ ਸਨੀ ਡਿਆ ਵਾ, ਜਾਵਾਂ ਭਲਾ।
ਕਿਉਂ ਨਹੀਂ ਲਾਉਣੀ? ਮੇਰੀ ਪੈਲੀ ਆ, ਮੈਂ ਵੇਚਾਂ ਜੋ ਮਰਜ਼ੀ ਕਰਾਂ।
ਤੇਰੀ ਪੈਲੀ ਆ, ਤੂੰ ਬੈ ਲਈ ਆ। ਇਹ ਪੈਲੀ ਦਿੱਤੀ ਆ ਵੱਡਿਆਂ ਨੇ, ਕੁਝ ਲਈ ਅਸੀਂ ਬੈ, ਠੀਕ ਆ ਕਿ ਨਹੀਂ? ਇਹ ਗਾੜੀ ਵੀ ਪੀੜ੍ਹੀਆਂ ਦੇ ਵਰਤਣੀ ਆ।
ਉਹ ਡੈਡੀ, ਤੁਸੀਂ ਜ਼ਿਆਦਾ ਨਾ ਕਹਾਵਤਾਂ ਪਾਓ, ਨਾਲੇ ਆਹ ਘਰ ਦਾ ਵੀ ਹਿੱਸਾ ਪਾਓ ਜਿਹੜਾ ਪਾਉਣਾ ਵਾ।
ਮੇਰੀ ਗੱਲ ਸੁਣ, ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕਮਾਈ ਕਰ, ਆਪਣੇ ਪੈਸੇ ਇਕੱਠੇ ਕਰ ਤੇ ਦੋਵੇਂ ਪਿਓ ਪੁੱਤ ਤੇਰੀ ਮਦਦ ਕਰਾਂਗੇ ਅਸੀਂ ਵੀ ਜਿੰਨੇ ਜੋਗੇ ਆ, ਤੇ ਘਰ ਆਪਣਾ ਬਣਾ ਲਈ।
ਆਹੋ, ਉਹ ਮੈਨੂੰ ਦਿਖਣ ਡਿਆ ਵਾ ਕਿੰਨੀ ਮੱਤ ਪਾਉਣੀ ਤੁਸੀਂ ਮੇਰੀ, ਕਿੰਨੀ ਕਰਨੀ।
ਚੰਗਾ,
ਵੇ ਪੁੱਤ, ਵੇ ਕੋਈ ਸ਼ਰਮ ਕਰ ਥੋੜੀ ਬਹੁਤੀ, ਕੋਈ ਸ਼ਰਮ ਹੈਗੀ ਆ ਕਿ ਨਹੀਂ ਤੈਨੂੰ?
ਆਹੋ,
ਹੁਣ ਪੈਲੀ ਵੇਚ ਕੇ ਇਹਨੇ ਕੋਠੇ ਪਾਉਣੇ।
ਲੱਖ ਲਾਹਨਤ ਤੇਰੇ, ਆਹ, ਲੱਖ ਲਾਹਨਤ ਤੇਰੇ।
ਤੇ ਮੈਂ ਜੋ ਮਰਜ਼ੀ ਕਰਾਂ। ਆਹੋ, ਮੈਂ ਨਹੀਂ ਰਹਿਣਾ ਉੱਥੇ, ਮੈਂ ਮੈਂ ਰਹਿਣਾ ਨਹੀਂ ਇੱਥੇ, ਮੈਂ ਸ਼ਹਿਰ ਰਹਿਣਾ ਕਿਤੇ।
ਤੂੰ ਨਾ ਨਾ ਰਹਿ, ਤੂੰ ਜਿੱਥੇ ਸ਼ਹਿਰ ਆ ਢੱਠੇ ਖੂਹ 'ਚ ਰਹਿ ਜਾ ਕੇ,
ਆਹੋ ਮੰਮੀ, ਮੇਰੀ ਸੁਣ ਲੈ ਗੱਲ, ਇੱਥੇ ਜੇ ਕੋਈ ਮਰ ਗਿਆ ਨਾ ਤੇ ਫਿਰ ਤੁਸੀਂ ਜਵਾਬ ਦੇਣਾ ਹੀ ਆ।
ਜਿਹੜਾ ਮਰਦਾ ਮਰੇ, ਐਡੇ ਡਰਾ
ਜਾਂ ਤੇ ਮੇਰੀ ਪੈਲੀ ਮੇਰੇ ਨਾਲ ਲਾਓ, ਨਹੀਂ ਤੇ ਮੈਂ ਦਵਾਈ ਖਾ ਕੇ ਮਰ ਜਾਣਾ ਹੀ ਆ।
ਮਰਨ ਦੇ, ਐਡੇ ਡਰਾਵੇ ਦੇਣਾ ਤੂੰ ਵੱਡਾ, ਤੂੰ ਮੈਨੂੰ
ਆਹੋ, ਮੈਂ ਡਰਾਵੇ ਨਹੀਂ ਦੇਣਾ, ਬਾਅਦ ਚ ਫਿਰ ਤੁਸੀਂ ਰੋਣਾ ਹੀ ਆ।
ਕਰ ਲਈ ਤੂੰ ਜੋ ਕਰਨਾ ਵਾ। ਐਨੇ ਰੋਂਦੇ ਤੇਰੇ ਵਰਗੇ ਪੁੱਤ ਨੂੰ ਜਿਹੜਾ ਪੈ
ਹੌਸਲੇ ਨਾਲ ਗੱਲ ਕਰੋ।
ਨਹੀਂ ਤੇ ਮੈਂ ਮੈਂ ਖਾ ਲੈਣੀ ਸੱਚੀ ਮੈਂ।
ਜਾ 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 ਖਾ ਜਾ ਜਾ ਖਾ ਲਾ ਜਾ ਕੇ,
ਚੱਲ ਚੰਗਾ ਫਿਰ, ਠੀਕ ਆ,
ਬਾਬਾ ਕੰਨਿਆਂ ਦੇ
ਖਾ ਜਾ ਕੇ।
ਤੁਹਾਨੂੰ ਵੀ ਆ ਜਾਊਗਾ ਸਿਦਕ।
ਅੱਖਾਂ 'ਚ ਵਲੇਟੇ।
ਬਲੇਟੇ ਰਹਿਣ ਦੇ, ਭੁੱਖੇ ਰਹਿ ਰਹਿ ਜ਼ਮੀਨ ਬਣਾਈ ਆ, ਇਹ ਜਿਹਨੇ ਉਹ ਵੇਚਣੀ ਆ, ਦੁੱਖ ਨਹੀਂ ਆਉਂਦਾ
ਉਹ ਗੱਲ ਸੁਣੋ, ਕੋਈ ਵੀ ਕੰਮ ਕਰਨਾ ਹੌਸਲੇ ਨਾਲ ਕਰੋ। ਮਰ ਕੇ ਪਾਲੇ ਨੇ, ਕੋਈ ਨੁਕਸਾਨ ਨਾ ਕਰ ਲੇ। ਮੈਨੂੰ ਹੁਣ ਆਹ ਗੱਲ ਕਹਿ ਗਿਆ, ਮੇਰੀ ਤੇ ਜਾਨ ਮੁੱਕ ਗਈ।
ਇਹਨੂੰ? ਸ਼ਰਮ ਹੀ ਹੈ ਨਹੀਂ ਮਾਸਾ ਵੀ। ਹੈਂ, ਵੇਖ ਕੀ ਕਰਨ ਡਿਆ ਈ ਉਹ। ਉਹ ਜਦੋਂ ਜਾ ਕੇ ਉੱਥੇ ਜ਼ਮੀਨ ਵੇਚੇਗਾ, ਉਹ ਲੋਕੀ ਮੈਨੂੰ ਲੱਖ ਲੱਖ ਗੱਲ ਨਾ ਕਰਨਗੇ? ਤੇਰੀ ਕਿਹੜੀ ਵੇਲਣ 'ਚ ਬਾਂਹ ਆਈ ਆ? ਆ ਕਿੰਨਾ ਵੱਡਾ ਘਰ ਵਾ, ਕਿੰਨੇ ਕਮਰੇ ਆ, ਦੱਸ ਇੱਥੇ ਤੇਰੇ ਕੋਲ ਰਿਹਾ ਨਹੀਂ ਜਾਂਦਾ।
ਦੱਸ ਮੈਂ ਕੀ ਕਰਾਂ, ਮੇਰੀ ਕਿਹੜੀ ਉਹ ਮੰਨਦਾ।
ਮੈਂ ਨਹੀਂ ਇਹਨੂੰ ਜ਼ਮੀਨ ਦੇਣੀ, ਮੈਂ ਇਹਦੇ ਕੋਲ ਸਾਰੀ ਖੋਹ ਲੈਣੀ, ਇਹਨੂੰ ਮਰਲਾ ਨਹੀਂ ਦੇਣਾ, ਇਹਨੂੰ ਮੈਂ ਬੇਦਖਲ ਕਰ ਦੇਣਾ।
ਬਸ ਬਹੁਤ ਸੋਹਣੇ ਲੱਗੋਗੇ ਲੋਕੀ, ਨਾਲੇ ਨਾ ਚੜ ਚੜ ਕੋਠਿਆਂ ਤੇ ਹੱਸਣਗੇ ਤੇ ਫੇਰ ਚੰਗੀ ਗੱਲ ਵਾ।
ਤੇ ਜਿੱਦਾਂ ਲੋਕਾਂ ਦੇ ਟਰੈਕਟਰ ਆਣਗੇ ਪੈਲੀਆਂ 'ਚ ਵਗਣਗੇ, ਉਦੋਂ ਵੀ ਲੋਕ ਹੱਸਣਾ ਵਾ, ਪਿਓ ਹੀ ਉਹ ਡਈ ਉਹ ਲੋਕੀ ਵਾਹੁਣ।
ਸੜ ਜੇ ਰਹਿ ਜੇ, ਜੋ ਇਹਦਾ ਹਿੱਸਾ ਬਣਦਾ ਦੇ ਛੱਡ।
ਮੈਂ ਨਹੀਂ ਹਿੱਸਾ ਦੇਣਾ।
ਕੋਈ ਨੁਕਸਾਨ ਹੋ ਗਿਆ ਫਿਰ ਕੀ ਕਰਾਂਗੇ?
ਹੋ ਲੈਣ ਦੇ, ਹੋ ਲੈਣ ਦੇ, ਫਿਰ ਕੀ ਹੋ ਜੂ? ਹੈਂ,
ਹੁਣ ਤਾਂ ਤੂੰ ਐਸੇ ਮੂੰਹ ਨਾਲ ਕਹਿੰਦਾ ਨਾ ਹੋ ਲੈਂਦੇ, ਮੁੜ ਕੇ ਤੂੰ ਅੱਖਾਂ 'ਚ ਕਸੌਂਦ ਦੇ ਕੇ ਰੋਣਾ ਹੀ।
ਉਹ ਫਿੱਟਿਆ ਪਿਆ ਪੈਲੀ ਵੇਚਣ ਡਿਆ ਵਾ, ਰਵੇ ਹਾਂ, ਇਹਨੂੰ ਕੋਈ ਕਹਿਣ ਡਿਆ ਇੱਥੇ ਕੁਝ?
ਕਮਾਈ ਕਰੇ, ਚੱਲ ਅਸੀਂ ਵੀ ਮਦਦ ਕਰਾਂਗੇ, ਕੋਈ ਨਹੀਂ, ਸਾਡਾ ਮੁੰਡਾ ਵਾ। ਪਰ ਇਹਦਾ ਮਤਲਬ ਇਹ ਥੋੜਾ ਵਾ ਵੀ ਇਹਦੇ ਨਾਲ ਮੈਂ ਅੱਜ ਜ਼ਮੀਨ ਕਰਾਂ ਤੇ ਵੇਚ ਕੇ ਸਾਰਾ ਕੁਝ ਵੱਟ ਕੇ ਤੇ ਇਹ ਐਸਾ ਐਸਾ ਕਰ ਛੱਡੇ।
ਪਤਾ ਨਹੀਂ ਕਿਹਦੀ ਬਹਿਣੀ ਬਹਿ ਗਿਆ ਵਾ, ਘਰਦਿਆਂ ਜੀਆਂ ਦੀ ਤੇ ਮੰਨਦਾ ਹੀ ਨਹੀਂ।
ਭੁੱਖੇ ਰਹਿਣਾ, ਜ਼ਮੀਨਾਂ ਬਣਾਓ, ਅਸੀਂ ਕਿਹੜੇ ਸਾਰੀ ਉਮਰ ਜੁੱਤੀ ਨਹੀਂ ਪਾ ਕੇ ਵੇਖੀ। ਇਹਨੂੰ ਮੈਂ ਪੈਲੀ ਦੇਣਾ ਵੇਚਣ ਵਾਸਤੇ।
ਚੱਲ ਵੇਚਣ ਵੂਚਣ ਵਾਲੀ ਤੇ ਗੱਲ ਗਲਤ ਵਾ। ਚੱਲ ਉਹਨੂੰ ਜੇ ਨਹੀਂ, ਪਹਿਲੀ ਗੱਲ ਤਾਂ ਉਹਨੂੰ ਬਹਿ ਕੇ ਪਿਆਰ ਨਾਲ ਸਮਝਾਓ, ਜੇ ਨਹੀਂ ਨਾ ਮੰਨਦਾ ਤੇ ਉਹਨੂੰ ਓਦਾਂ ਕਹੋ ਵੀ ਭਰਾਵਾ ਤੂੰ ਘਰ ਬਣਾ ਲਾ, ਮੈਂ ਤੈਨੂੰ ਪੈਸਾ ਧੇਲਾ ਦੇ ਦਾਂਗਾ।
ਚੱਲ ਉਹ ਤੇ ਗੱਲ ਹੋਈ,
ਆ ਵੀ ਬਣਿਆ ਤੇ ਉਹਨੂੰ ਵੀ ਬਣਾ ਦੋ।
ਉਹ ਤੇ ਵੱਖਰੀ ਗੱਲ ਵਾ, ਉਹ ਤੇ ਹੋ ਸਕਦਾ ਮਸਲਾ ਹੱਲ, ਪਰ ਪੈਲੀ ਨਹੀਂ ਮੈਂ ਵਿਕਣ ਦੇਣੀ। ਘਰ ਬਣਾਉਣਾ ਤੇ ਬਣਾ ਲੇ, ਅਸੀਂ ਕਰਜ਼ਾ ਕੁਰਜ਼ਾ ਚੁੱਕ ਕੇ ਜਿੱਦਾਂ ਮਰਜ਼ੀ ਕਰੀਏ, ਇਹਦਾ ਸਿਆਪਾ ਕਰ ਦਿੰਦੇ ਆ ਇਹਦਾ।
ਬਾਬਾ ਸਿਆਪਾ ਨਹੀਂ ਕਹੀਦਾ, ਜੇ ਸੁਣੂਗਾ ਉਹਨੂੰ ਹੋਰ ਅੱਗ ਲੱਗੇਗੀ।
ਸਿਆਪਾ ਹੀ ਆ ਇਹ, ਹੋਰ ਇਹਨੂੰ ਮੈਂ ਕੀ ਕਹਾਂ, ਬੜਾ ਸਗਣਾ ਦਾ ਕੰਮ ਕਰਨ ਡਿਆ ਵਾ।
ਹੁਣ ਤੁਸੀਂ ਸਿਆਣੇ ਬਣੋ, ਉਹ ਤੇ ਸ਼ਦਾਈ ਆ, ਉਹਦਾ ਤਾਂ ਹੁਣ ਦਿਮਾਗ ਨਹੀਂ ਕੰਮ ਕਰਦਾ ਹੈਗਾ। ਤੇ ਆ ਲਓ ਫੜੋ, ਨਾਲੇ ਘੁੱਟ ਪਾਣੀ ਪੀ ਲਓ, ਕਦੇ ਦੇ ਮੰਗਣ ਡਏ।
ਪਾਣੀ ਤੇ ਪਿਆਲ ਗਿਆ ਤੇਰਾ ਜੰਮਿਆ, ਇਹਦਾ ਥੇ ਹੋ ਜੇ ਇਹਦਾ। ਇਹੋ ਜਿਹੇ ਪੁੱਤ ਦੇ ਜੰਮਦੇ ਮਰ ਜਾਣ ਚੰਗਾ, ਇਹਦੇ ਨਾਲੋਂ ਤਾਂ ਕੁੜੀਆਂ ਦੋ ਜੰਮ ਪੈਂਦੀਆਂ ਉਹ ਚੰਗੀਆਂ ਸੀ।
ਚੰਗਾ ਬਾਬਾ, ਤੁਹਾਡੀ ਵੀ ਆ ਜਿਹੜੀ ਨਿੱਕੀ ਨਿੱਕੀ ਕਿਚ ਕਿਚ ਵਾ ਨਾ, ਇਹਨੇ ਪਤਾ ਨਹੀਂ ਸਾਡੇ ਘਰ ਚ ਕੀ ਕਰ ਦੇਣਾ। ਮੈਨੂੰ ਇੰਨਾ ਡਰ ਲੱਗਦਾ ਨਾ ਜਿਹੜਾ ਕੋਈ ਕਹਿਣ ਦੀ ਗੱਲ ਨਹੀਂ।
ਤੂੰ ਮੈਨੂੰ ਇਹ ਦੱਸ, ਜੇ ਕਿਸੇ ਜ਼ਿਮੀਂਦਾਰ ਦਾ ਪੁੱਤ ਕਹੇ ਮੈਂ ਜ਼ਮੀਨ ਵੇਚ ਕੇ ਕੋਠੇ ਪਾਉਣੇ ਆ, ਹੈਂ, ਤੇ ਬੰਦੇ ਦਾ ਫਿਰ ਮਰਨ ਹੁੰਦਾ ਕਿ ਨਹੀਂ ਹੁੰਦਾ? ਕਹੀ ਤੇ ਤੂੰ ਜਾਨੀ ਆ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਣੀ ਹੈ, ਮੈਨੂੰ ਸਾਰਾ ਪਤਾ ਵਾ, ਅਸੀਂ ਕਿਹੜੀ ਸੌਖੀ ਬਣਾਈ ਹੈ। ਪਰ ਇਹਨਾਂ ਨੇ ਹੁਣ ਬਣਾਈ ਨਹੀਂ ਨਾ, ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਦੁੱਖ ਨਹੀਂ ਜ਼ਮੀਨ ਚੀਜ਼ ਕੀ ਹੁੰਦੀ।
ਸਾਡੇ ਪਿਓ ਦਾਦੇ ਨੇ ਕਿੰਨੀ ਮਿਹਨਤ ਕੀਤੀ, ਗਾੜੀ ਮੈਂ ਰੁੱਲ ਗਿਆ ਸਾਰੀ ਉਮਰ, ਹੈਂ, ਚਾਰ ਛਾੜ ਇਹਨਾਂ ਨੂੰ ਹੋਰ ਵਧਾ ਕੇ ਦਿੱਤੇ। ਇਹ ਕੀ ਕਰਨ ਡਿਆ ਵਾ? ਇਹ ਵੇਚਣ ਡਿਆ ਵਾ। ਇਹਦੇ ਨਾਲ ਅੱਜ ਪੈਲੀ ਲੱਗ ਜੇ, ਇਹਨੇ ਸਾਰੀ ਵੇਚ ਦੇਣੀ, ਇਹਨੇ ਨਹੀਂ ਉਹ ਕੱਖ ਵੀ ਰਹਿਣ ਦੇਣਾ।
ਚੱਲ ਬਾਬਾ, ਜੋ ਵੀ ਕਰਨਾ ਨਾ ਬਹਿ ਕੇ ਸਹਿਮਤੀ ਨਾਲ ਕਰੋ, ਰੌਲੀ ਨਹੀਂ ਪਾਈਦੀ ਹੁੰਦੀ।